ਸੇਆ ਕਾਜੀ ਜੀ ਜੈਨੂ ਮੀਕਰਣਾ ਤੁਸੀਂ ਬਿਲਕੁਲ ਵਧੀਆ ਹੋਗੇ ਰੱਬ ਤੁਹਾਨੂੰ ਚਰਦੀ ਕਲਾ ਚ ਰੱਖੀਏ ਅੱਥੇ ਜੀ ਅਸੀਂ ਅੱਜ ਗੱਲ ਕਰਾਂਗੇ ਗੁਰੂ ਕੋਪਿੰਦ ਸਿੰਘ ਜੀ ਦੀ ਪ੍ਰੈਡਿਕਸ਼ਨ ਦੇ ਬਾਰੇ ਚ 2025 ਤੇ ਬਾਰੇ ਚ ਉਹਨੇ ਕੀ ਪ੍ਰੈਡਿਕਸ਼ਨ ਦਿੱਤੀ ਸੀ ਖਾਲਿਸਤਾਨ ਬਨ ਅੰਜਲੈ ਖਾਲਸਾ ਰਾਜ ਬਨਨ ਲਈ ਰੈਡੀ ਹੈ ਖਾਲਿਸਤਾਨ ਦਾ ਝੰਡਾ ਕਿਸ ਦਿਨ ਲੱਗੇਗਾ ਬਹੁਤ ਐਮ ਕਿਸਮ ਦੀ ਵੀਡੀਓ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ ਪਹਿਲਾਂ ਸੇ ਵੀਡੀਓ ਵੇਖਨੇ ਆ ਫੇਰ ਅੱਗੇ ਤੇ ਮਸਜਿਦ ਗੱਲ ਕਰਾਂਗੇ ਵੀਡੀਓ ਤੁਸੀਂ ਆਖਰ ਤੱਕ ਦੇਖ ਰਹੇ ਆ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਆਈਕਨ ਨੂੰ ਕਲਿੱਕ ਕਰੋ ਸੋ ਚਲਦੇ ਆਂ ਵੇਖਦੇ ਆਂ ਵੀਡੀਓ ਲੈਟਸ ਗੋ ਤਬੀਰੂਸ ਚੀਨ ਹਿੰਦ ਮੈਂ ਚੜ ਆਵੇ ਹੋਰ ਯੁੱਧ ਮੱਚ ਕਰ 70 ਕਰੋੜ ਤੇ 17 ਕਰੋੜ ਬਚ ਜਾਵੇ ਦਿੱਲੀ ਤਖਤ ਤੇ ਬਹਿ ਜਾਵੇ ਗੁਰੂ ਕੀ ਫੌਜ ਇਹ ਸਤਰਾਗੁਰੂ ਗੋਬਿੰਦ ਸਿੰਘ ਜੀ ਦੇ 100 ਸਾਖੀ ਵਿੱਚ ਲਿਖੇ ਭਵਿੱਖਤ ਵਚਨ ਹਨ ਬਹੁਤ ਸਾਰੇ ਸਿੱਖ ਵਿਦਵਾਨਾਂ ਤੇ ਖੋਜੀਆਂ ਦਾ ਮੰਨਣਾ ਹੈ ਕਿ ਉਹ ਖਾਲਸਾ ਰਾਜ ਜੋ ਅਸੀਂ ਹਰ ਰੋਜ਼ ਅਰਦਾਸ ਵਿੱਚ ਮੰਗਦੇ ਹਾਂ ਬਹੁਤ ਜਲਦੀ ਆਉਣ ਵਾਲਾ ਹੈ ਇਸ 100 ਸਾਖੀ ਵਿੱਚ ਗੁਰੂ ਜੀ ਨੇ ਭਵਿੱਖ ਬਾਰੇ ਬਹੁਤ ਸਾਰੀਆਂ ਗੱਲਾਂ ਪਹਿਲਾਂ ਹੀ ਲਿਖ ਦਿੱਤੀਆਂ ਸਨ ਗੁਰੂ ਸਾਹਿਬ ਨੇ ਕਿਹਾ ਸੀ ਕਿ ਇੱਕ ਬਹੁਤ ਵੱਡੀ ਜੰਗ ਤੋਂ ਬਾਅਦ ਖਾਲਸਾ ਰਾਜ ਆਵੇਗਾ ਜੋ 14000 ਸਾਲ ਤੱਕ ਕਾਇਮ ਰਹੇਗਾ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਭਵਿੱਖਬਾਣੀ ਗੁਰੂ ਗੋਬਿੰਦ ਸਿੰਘ ਜੀ ਨੇ ਕੀ ਕਿਹਾ ਸੀ ਕਿ ਸਾਲ 2024 ਵਿੱਚ ਹੋਵੇਗੀ ਤੀਜੀ ਸੰਸਾਰ ਜੰਗ ਇਸ ਅੰਗਰੇਜ਼ ਨੇ ਖਾਲਿਸਤਾਨ ਦੀ ਹਮਾਇਤ ਕਿਉਂ ਕੀਤੀ ਵੀਡੀਓ ਦੇ ਅੱਗੇ ਗੱਲ ਕਰਾਂਗੇ ਕਿ ਖਾਲਸਾ ਰਾਜ ਆਉਣ ਦੇ ਕੀ ਸੰਕੇਤ ਹਨ ਉਹ ਕਿਹੜੀਆਂ ਗੱਲਾਂ ਹਨ ਜੋ ਗੁਰੂ ਸਾਹਿਬ ਨੇ ਅੱਜ ਤੋਂ 300 ਸਾਲ ਪਹਿਲਾਂ ਲਿਖੀਆਂ ਸਨ ਤੇ ਅੱਜ ਸੱਚ ਹੋ ਰਹੀਆਂ ਹਨ ਹਾਂਜੀ ਸਤਿ ਸ਼੍ਰੀ ਅਕਾਲ ਜੀ ਅਤੇ ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube ਚੈਨਲ ਫੈਕਟ ਪੰਜਾਬ ਉੱਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਹਨਾਂ ਘਟਨਾਵਾਂ ਬਾਰੇ ਜਿਨ੍ਹਾਂ ਦਾ ਜ਼ਿਕਰ ਗੁਰੂ ਗੋਬਿੰਦ ਸਿੰਘ ਜੀ ਨੇ ਸੌ ਸਾਖੀ ਵਿੱਚ ਕੀਤਾ ਸੀ ਅਤੇ ਉਹ ਘਟਨਾਵਾਂ ਵਾਪਰ ਚੁੱਕੀਆਂ ਹਨ ਜਦੋਂ ਸਿੱਖ ਗੁਰੂ ਗੋਬਿੰਦ ਸਿੰਘ ਜੀ ਨੂੰ ਸਵਾਲ ਕਰਦੇ ਹਨ ਕਿ ਔਰੰਗਜ਼ੇਬ ਦਾ ਰਾਜ ਬਹੁਤ ਸ਼ਕਤੀਸ਼ਾਲੀ ਹੈ ਇਹਨਾਂ ਮੁਗਲਾਂ ਦਾ ਰਾਜ ਕਿਵੇਂ ਮੁਕੇਗਾ ਤਾਂ ਗੁਰੂ ਸਾਹਿਬ ਨੇ ਆਖਿਆ ਸੀ ਕਿ ਕਾਬਲ ਤੋਂ ਇੱਕ ਕੁੱਤਾ ਭਾਬ ਅਬਦਾਲੀ ਆਵੇਗਾ ਤੇ ਦਿੱਲੀ ਦਾ ਸਾਰਾ ਰਾਜ ਮਿੱਟੀ ਚ ਮਿਲਾ ਦੇਵੇਗਾ ਫਿਰ ਜਦੋਂ ਅਬਦਾਲੀ ਖਾਲਸੇ ਨਾਲ ਭੜੇਗਾ ਤਾਂ ਉਹ ਵੀ ਖਤਮ ਹੋ ਜਾਵੇਗਾ ਅਤੇ ਇਸ ਤਰ੍ਹਾਂ ਖਾਲਸੇ ਦਾ ਪਹਿਲੀ ਵਾਰ ਰਾਜ ਕਾਇਮ ਹੋਵੇਗਾ ਅੱਗੇ ਗੁਰੂ ਸਾਹਿਬ ਨੇ ਆਖਿਆ ਕਿ ਫਿਰ ਦੂਰ ਸਮੁੰਦਰੋਂ ਪਾਰ ਫਰੰਗੀ ਆਉਣਗੇ ਅਤੇ ਸਿੱਖਾਂ ਦਾ ਰਾਜ ਭਾਗ ਚਲਿਆ ਜਾਵੇਗਾ ਤੇ ਅਸੀਂ ਜਾਣਦੇ ਹਾਂ ਕਿ ਇਹ ਸਭ ਐਵੇਂ ਹੀ ਹੋਇਆ ਸੀ ਜਿਵੇਂ ਗੁਰੂ ਸਾਹਿਬ ਨੇ ਆਖਿਆ ਸੀ ਇਸ ਸੌ ਸਾਖੀ ਬਾਰੇ ਇਹ ਵੀ ਆਖਿਆ ਜਾਂਦਾ ਹੈ ਕਿ ਜਦ ਅੰਗਰੇਜ਼ਾਂ ਨੂੰ ਇਸ ਬਾਰੇ ਪਤਾ ਲੱਗਾ ਸੀ ਤਾਂ ਉਹਨਾਂ ਨੇ ਬਹੁਤ ਵੱਡੀ ਮਾਤਰਾ ਵਿੱਚ ਸੌ ਸਾਖੀ ਦੀਆਂ ਪੋਥੀਆਂ ਇਕੱਠੀਆਂ ਕਰਕੇ ਸਾੜ ਦਿੱਤੀਆਂ ਸਨ ਇਸ ਦਾ ਕਾਰਨ ਇਹ ਸੀ ਕਿ ਤਾਂ ਜੋ ਸਿੱਖ ਪੜ ਕੇ ਇਹਨਾਂ ਪੋਥੀਆਂ ਨੂੰ ਜਾਗਰੂਕ ਨਾ ਹੋ ਸਕਣ ਸੋ ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਵੀ ਵਚਨ ਲਿਖਿਆ ਹੈ ਕਿ ਰਾਜ ਚਲਸੀ ਰੰਡੀ ਕਾ ਫੌਜਾਂ ਚੜੇ ਹਰਮੰਦਰ ਮੇ ਖੁਰਪੇ ਜੇ ਘੋੜੇ ਕਾ ਹਰਮੰਦਰ ਮੇ ਆਂ ਡਟ ਜਾਏਗਾ ਖਾਲਸਾ ਘੋਰ ਵਿਪਤ ਕੇ ਬਾਦ ਖੁਆਰ ਹੋਏ ਸਭ ਮਿਲेंगे ਸਿੰਘ ਵਿਪਤ ਮੇ ਆਂ ਤਵੇ ਮਾਜਾ ਮਾਲਵਾ ਦੁਆਬਾ ਦੁਖੀ ਹੋਏ ਸਭ ਗ੍ਰਾਮ ਭਾਵਕੇ ਹਿੰਦੁਸਤਾਨ ਵਿੱਚ ਰੰਡੀ ਦਾ ਰਾਜ ਹੋਵੇਗਾ ਇੱਥੇ ਰੰਡੀ ਕਹਿ ਕੇ ਇੰਦਰਾ ਗਾਂਧੀ ਜੋ ਕਿ ਦੇਸ਼ ਦੀ ਪ੍ਰਧਾਨ ਮੰਤਰੀ ਸੀ ਉਸ ਨੂੰ ਕਿਹਾ ਗਿਆ ਗੁਰੂ ਸਾਹਿਬ ਨੇ ਆਖਿਆ ਸੀ ਕਿ ਰੰਡੀ ਦੇ ਰਾਜ ਵਿੱਚ ਫੌਜ ਹਰਮੰਦਰ ਸਾਹਿਬ ਤੇ ਚੜ ਕੇ ਆਵੇਗੀ ਇੰਨਾ ਖੂਨ ਵਹੇਗਾ ਕਿ ਘੋੜੇ ਦਾ ਖੁਰ ਖੂਨ ਵਿੱਚ ਭਿੱਜ ਜਾਵੇਗਾ ਖਾਲਸਾ ਇਸ ਦਾ ਡਟ ਕੇ ਮੁਕਾਬਲਾ ਕਰੇਗਾ ਸਿੱਖ ਮਿਲ ਕੇ ਇਸ ਵਿਪਤਾ ਵਿਰੁੱਧ ਲੜਨਗੇ ਅਤੇ ਮਾਝਾ ਮਾਲਵਾ ਦੁਆਬਾ ਅਜੋਕੇ ਪੰਜਾਬ ਦਾ ਸਾਰਾ ਹਿੱਸਾ ਇਸ ਘਟਨਾ ਤੋਂ ਬਹੁਤ ਜ਼ਿਆਦਾ ਦੁਖੀ ਹੋਵੇਗਾ 1983 ਦੇ ਹਮਲੇ ਦਾ ਦੁੱਖ ਪੰਜਾਬ ਨੇ ਜੋ ਝੱਲਿਆ ਸੀ ਉਸ ਆ ਵੀਦਨਾ ਤੁਕਾਂ ਵਿੱਚ ਬਿਆਨ ਕੀਤਾ ਗਿਆ ਹੈ ਇਥੇ ਸੰਤ ਜਰਨੈਲ ਸਿੰਘ ਭਿੰਡਰਾਵਾਲਿਆਂ ਦਾ ਵੀ ਜ਼ਿਕਰ ਕੀਤਾ ਗਿਆ ਹੈ ਤਬ ਇੱਕ ਖਾਲਸਾ ਪ੍ਰਗਟ ਹੋਵੇ ਕਿਲਾ ਬਣਾਵੇ ਹਰਮੰਦਰ ਕੋਆਂ ਮਤਲਬ ਕਿਸ ਹਿੰਦੁਸਤਾਨ ਦੀ ਫੌਜ ਦਾ ਮੁਕਾਬਲਾ ਕਰਨ ਲਈ ਇੱਕ ਖਾਲਸਾ ਪ੍ਰਗਟ ਹੋਵੇਗਾ ਜੋ ਹਰਮੰਦਰ ਸਾਹਿਬ ਨੂੰ ਕਿਲਾ ਬਣਾ ਕੇ ਲੜੇਗਾ ਤੇ ਖਾਲਸਾ ਦੇ ਵਿਪਤਾ ਦੇ ਵਿੱਚ ਉਹਨਾਂ ਦਾ ਸਾਥ ਦੇਵੇਗਾ ਹੁਣ ਤੱਕ ਅਸੀਂ ਜੋ ਵੀ ਜਾਣਕਾਰੀ ਸਾਂਝੀ ਕੀਤੀ ਹੈ ਉਹ ਸਭ ਵਾਪਰ ਚੁੱਕਾ ਹੈ ਅੱਗੇ ਜੋ 100 ਸਾਖੀ ਵਿੱਚ ਲਿਖਿਆ ਹੈ ਉਹ ਆਉਣ ਵਾਲੇ ਸਮੇਂ ਵਿੱਚ ਵਾਪਰਨ ਵਾਲਾ ਹੈ ਅਤੇ ਇਹਨਾ ਖਤਰਨਾਕ ਹੈ ਕਿ ਤੁਹਾਨੂੰ ਸੁਣ ਕੇ ਹੈਰਾਨੀ ਹੋਵੇਗੀ ਤਬੀ ਰੂਸ ਚੀਨ ਹਿੰਦ ਮੈਂ ਚੜ ਆਵੇ ਕੋਰ ਯੁੱਧ ਮੱਚ ਕਰ 70 ਕਰੋੜ ਸੇ 17 ਕਰੋੜ ਬਚ ਜਾਵੇ ਦਿੱਲੀ ਤਖਤ ਪੇ ਬਹਿ ਜਾਵੇ ਗੁਰੂ ਕੀ ਫੌਜ ਤਬੇ ਸਬੇ ਅਮਰਤ ਪਾਨ ਕਰਨੇ ਤਬੇ ਚੱਲੇ ਜੋ ਪੰਥ ਕੇ ਜਮਕਾ ਬਾਣ ਨਾ ਪਾਵੇ ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੇ ਲੰਗਰ ਸਭੇ ਖਾਵੇ ਤਬੀ ਕਲ ਯੁਗ ਮੈਂ ਸਤਿਯੁਗ ਹੋਸੀਆਂ ਜਦੋਂ ਖਾਲਸਾ ਆਪਣੇ ਹੱਕਾਂ ਲਈ ਖਾਲਸਾ ਰਾਜ ਲਈ ਜਦੋਂ ਜਹਦ ਕਰ ਰਿਹਾ ਹੋਵੇਗਾ ਉਦੋਂ ਹੀ ਰੂਸ ਤੇ ਚੀਨ ਮਿਲ ਕੇ ਭਾਰਤ ਤੇ ਹਮਲਾ ਕਰਨਗੇ ਅਤੇ 70 ਕਰੋੜ ਚੋਂ ਸਿਰਫ 17 ਕਰੋੜ ਹੀ ਲੋਕ ਬਚ ਪਾਉਣਗੇ ਕੋਰ ਯੁੱਧ ਮੱਚੇਗਾ 2.5 ਲੱਖ ਖਾਲਸਾ ਸ਼ਹੀਦ ਹੋਵੇਗਾ ਕੋਰ ਯੁੱਧ ਤੋਂ ਬਾਅਦ ਖਾਲਸ ਦੀ ਜਿੱਤ ਹੋਵੇਗੀ ਅਤੇ ਉਹ ਦਿੱਲੀ ਦੇ ਤਖਤ ਤੇ ਬੈਠ ਜਾਵੇਗਾ ਕਾਲਤ ਦੇ ਰਾਜ ਵਿੱਚ ਕੋਈ ਵੀ ਭੁੱਖਾ ਨੰਗਾ ਨਹੀਂ ਰਹੇਗਾ ਸਭ ਰੱਜ ਕੇ ਖਾਣਗੇ ਅਤੇ ਕਲਯੁਗ ਵਿੱਚ ਵੀ ਸਤਜੁਗ ਵਾਲਾ ਮਾਹੌਲ ਬਣ ਜਾਵੇਗਾ ਸੌ ਸਾਖੀ ਵਿੱਚ ਬਹੁਤ ਸਾਰੀਆਂ ਸਾਖੀਆਂ ਹਨ ਜੋ ਖਾਲਸੇ ਦੇ ਆਉਣ ਵਾਲੇ ਰਾਜ ਦੇ 14000 ਸਾਲ ਤੱਕ ਚੱਲਣ ਬਾਰੇ ਦੱਸਦੀਆਂ ਹਨ ਜਿਨ੍ਹਾਂ ਨੇ ਸੌ ਸਾਖੀ ਨੂੰ ਬਹੁਤ ਚੰਗੀ ਤਰ੍ਹਾਂ ਜਾਣਿਆ ਹੈ ਉਹ ਦੱਸਦੇ ਹਨ ਕਿ ਸੌ ਸਾਖੀ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੇ ਖਤਮ ਹੋਣ ਦਾ ਸਾਲ ਕੁਝ ਇਸ ਤਰ੍ਹਾਂ ਲਿਖਿਆ ਹੈ ਜੋ ਤੁਸੀਂ ਸਕਰੀਨ ਉੱਪਰ ਪੜ੍ਹ ਸਕਦੇ ਹੋ ਗੁਰੂ ਸਾਹਿਬ ਦੇ ਬਚਨ ਹਨ ਕਿ 96 ਕਰੋੜ ਸਿੱਖ ਵਧੇਗਾ ਖਾਲਸਾ ਰਾਜ ਦੇ ਅੰਦਰ ਜਿਸ ਨੂੰ ਅਸੀਂ 96 ਕਰੋੜ ਫੌਜ ਆਖਦੇ ਹਾਂ ਉਹ ਆਵੇਗੀ ਅਤੇ ਉਹ ਦੁਨੀਆ ਤੇ ਰਾਜ ਕਾਇਮ ਕਰੇਗੀ ਕੁਝ ਲੋਕ ਸੋਚਦੇ ਹੋਣਗੇ ਕਿ ਸਿਰਫ ਮੁਠੀ ਪਰ ਖਾਲਸਾ ਦੁਨੀਆ ਤੇ ਰਾਜ ਕਿਵੇਂ ਕਰ ਸਕਦਾ ਹੈ ਤਾਂ ਦੱਸ ਦਈਏ ਕਿ ਹਾਲਾਤ ਜਿਹੇ ਬਣ ਰਹੇ ਹਨ ਕਿ ਦੁਨੀਆ ਦੇ ਮੰਨੇ ਪਰਵੰਨੇ ਡਿਫੈਂਸ ਅਤੇ ਖੂਫੀਆ ਰਿਪੋਰਟਾਂ ਦੇ ਐਕਸਪਰਟਸ ਵੀ ਖਾਲਿਸਤਾਨ ਜਾਂ ਖਾਲਸਾ ਰਾਜ ਵੱਲ ਧਿਆਨ ਦੇ ਰਹੇ ਹਨ ਅਮਰੀਕਾ ਦੇ ਖੂਫੀਆ ਵਿਭਾਗ ਵਿੱਚ 52 ਸਾਲ ਕੰਮ ਕਰ ਚੁੱਕੇ ਬੌਬ ਆਰਥਰ ਦਾ ਕਹਿਣਾ ਹੈ ਕਿ ਏਸ਼ੀਆ ਦੇ 20 ਕਰੋੜ ਲੋਕਾਂ ਦਾ ਇੱਕ ਵੱਡੀ ਜੰਗ 'ਚ ਮਾਰੇ ਜਾਣ ਦਾ ਖਤਰਾ ਹੈ ਤੇ ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਇਸ ਬਰਬਾਦੀ ਨੂੰ ਰੋਕਣ ਦਾ ਹੱਲ ਵੀ ਉਸਨੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਦੁਬਾਰਾ ਬਹਾਲ ਕਰਨਾ ਤੇ ਖਾਲਸਾਤਨ ਬੜਨਾ ਦੱਸਿਆ ਹੈ ਭਾਰਤ ਦੇ ਵੱਡੇ ਵੱਡੇ ਅਫਸਰਾਂ ਦਾ ਪੁਤਨ ਨੂੰ ਮਿਲਣਾ ਭਾਰਤ ਦੇ ਇੱਕ ਡਿਫੈਂਸ ਐਕਸਪਰਟ ਦਾ ਟਵੀਟ ਕਰਨਾ ਕਿ ਸਾਲ 2024 ਭਾਰਤ ਲਈ ਅਮਨ ਅਤੇ ਸ਼ਾਂਤੀ ਭਰੂਰ ਨਹੀਂ ਰਹੇਗਾ ਭਾਰਤ ਦੇ ਅੰਦਰ ਅਤੇ ਬਾਡਰ ਤੇ ਤਣਾਅ بڑھਿਆ ਰਹੇਗਾ ਇਹ ਸਭ ਗੱਲਾਂ ਸਾਨੂੰ ਕਿਤੇ ਨਾ ਕਿਤੇ ਆਉਣ ਵਾਲੀ ਜੰਗ ਬਾਰੇ ਜਾਣਕਾਰੀ ਦੇ ਰਹੀਆਂ ਹਨ ਟਰੂਡੋ ਦਾ ਭਾਰਤ ਸਰਕਾਰ ਖਿਲਾਫ ਭਾਈ ਨਿਜਰ ਦੀ ਕਤਲ ਸਾਜ਼ਿਸ਼ ਤੇ ਬਿਆਨ ਅਤੇ ਭਾਰ ਸਰਕਾਰ ਦਾ ਪੰਜਾਬ ਅੰਦਰ ਫੌਜੀ ਕਾਰਵਾਈਆਂ ਵਧਾਉਣਾ ਇਹ ਸਭ ਗੱਲਾਂ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਵੱਲ ਸੰਕੇਤ ਕਰ ਰਹੀਆਂ ਹਨ ਦੁਨੀਆ ਭਰ ਦੇ ਬੁੱਧੀਜੀਵੀ ਇਸ ਗੱਲ ਤੇ ਜ਼ੋਰ ਦੇ ਰਹੇ ਹਨ ਕਿ ਜੇਕਰ ਤੀਜੀ ਸੰਸਾਰ ਜੰਗ ਲੱਗੀ ਤਾਂ ਦੁਨੀਆ ਦਾ 1 ਤਿਹਾਈ ਹਿੱਸਾ ਮਾਰਿਆ ਜਾਵੇਗਾ ਅਤੇ ਇਸ ਜੰਗ ਦੀ ਸ਼ੁਰੂਆਤ ਏਸ਼ੀਆ ਵਿੱਚ ਹੀ ਹੋਵੇਗੀ ਜੇਕਰ ਪੋਲੀਟੀਕਲ ਲੈਵਲ ਤੇ ਗੱਲ ਕਰੀਏ ਤਾਂ ਕੜੀਆਂ ਬਹੁਤ ਦੂਰ ਤੱਕ ਜੁੜੀਆਂ ਹੋਈਆਂ ਨੇ ਇੰਟਰਨੈਸ਼ਨਲ ਲੈਵਲ ਤੱਕ ਖੂਫੀਆਂ ਏਜੰਸੀਆਂ ਪੰਜਾਬ ਤੇ ਨਜ਼ਰ ਰੱਖ ਰਹੀਆਂ ਨੇ ਪੰਜਾਬ ਗੁਰੂਆਂ ਦੀ ਧਰਤੀ ਹੈ ਤੇ ਗੁਰੂਆਂ ਦੇ ਨਾਂ ਤਹੀ ਵਸ ਰਹੀ ਹੈ ਪੰਜਾਬ ਨੇ ਸਿਕੰਦਰ ਗਜਨੀ ਬਾਬਰ ਤੋਂ ਲੈ ਕੇ ਅਬਦਾਲੀ ਤੱਕ ਦੇ ਹਮਲਿਆਂ ਦਾ ਸਾਹਮਣਾ ਬਹੁਤ ਬਹਾਦਰੀ ਨਾਲ ਕੀਤਾ ਹੈ ਇਸ ਆਉਣ ਵਾਲੇ ਭਿਆਨਕ ਸਮੇਂ ਵਿੱਚ ਵੀ ਪੰਜਾਬ ਗੁਰੂ ਦੀ ਮਿਹਰ ਸਦਕਾ ਡਟਿਆ ਰਹੇਗਾ ਤੁਹਾਡੀ ਸੌਣ ਵਾਲੇ ਭਵਿੱਖ ਬਾਰੇ ਕੀ ਵਿਚਾਰ ਤੁਸੀਂ ਇਹ ਵੀਡੀਓ ਤੁਸੀਂ ਵੇਖੀਏ ਸੋ ਸਾਕੀ ਬਾਰੇ ਜਿਹਨੇ ਇਹਨਾਂ ਨੇ ਬਹੁਤ ਅਹਿਮ ਕੀ ਸਮਝੀਏ ਚੀਜ਼ਾਂ ਸ਼ੇਅਰ ਕੀਤੀਆਂ ਨੇ ਇੱਥੇ ਵਾਵਾ ਵੜੀਆਂ ਚੀਜ਼ਾਂ ਨੇ ਜਿਹੜੀਆਂ ਹੋ ਗਈਆਂ ਨੇ ਲੈਕਨ ਨੇ ਇੱਥੇ ਕੀ ਆ ਕਿ ਇੱਕ ਲਾਈਕ ਰੰਡੀ ਦਾ ਰਾਜ ਹੋਏਗਾ ਠੀਕ ਹੈ ਤੇ ਉਹ ਇੰਦਰਾ ਗਾਂਧੀ ਜਿਹੜਾ ਉਹਦੀ ਗੱਲ ਵੀ ਇੱਥੇ ਕਾਫੀ ਜ਼ਰੀਆਂ ਚੀਜ਼ਾਂ ਨੇ ਇੱਥੇ ਵਾਪਰ ਗਈਆਂ ਨੇ ਤੇ ਪ੍ਰੈਡਿਕਸ਼ਨ ਜਿਹੜੀਆਂ ਨੇ ਸਹੀ ਸਾਬਤ ਹੋਈਆਂ ਨੇ ਤੇ ਹੁਣ ਅੱਗੇ ਪ੍ਰੈਡਿਕਸ਼ਨ ਹੈ ਕਿ ਰੂਸ ਤੇ ਚਾਈਨਾ ਜਿਹੜਾ ਉਹ ਇੰਡੀਆ ਤੇ ਹਮਲਾ ਕਰੇਗਾ ਉਹ ਤੋਂ ਬਾਅਦ ਜਿਹੜਾ 70 ਕਰੋੜ ਤੋਂ 17 ਕਰੋੜ ਲੋਕ ਰਹਿ ਜਾਣਗੇ ਫਿਰ ਇਹ ਤੋਂ ਬਾਅਦ ਇੱਕ ਹੋਰ جنگ ਹੋਏਗੀ ਠੀਕ ਹੈ ਤੇ ਦੈਲੀ ਤੇ ਰਾਜ ਹੋਏਗਾ ਸਿਰਫ ਗੁਰੂ ਦਾ ਗੁਰੂਆਂ ਦਾ ਸਿੱਖਾਂ ਦਾ ਖਾਲਸੇ ਦਾ ਰਾਜ ਹੋਏਗਾ ਠੀਕ ਹੈ ਤੇ ਆ ਕਹਾਂ ਜਾਂਦਾ ਹੈ ਕਿ ਆ ਜਿਹੜਾ ਮਹਾਰਤ ਹੈ ਉਹ ਗੁਰੂਆਂ ਦੀ ਧਰਤੀ ਹੈ ਤੇ ਇੱਥੇ ਗੁਰੂਆਂ ਦਾ ਹੀ ਰਾਜ ਰਹੇਗਾ ਹਮੇਸ਼ਾ ਤੇ ਇੱਥੇ ਕੋਈ ਕੁਝ ਵੀ ਕਰ ਲੇ ਉਹ ਇਹ ਚੀਜ਼ ਹੋਣ ਤੋਂ ਕੋਈ ਨਹੀਂ ਰੋਕ ਸਕਦਾ ਇਹ ਚੀਜ਼ ਹੋਗੀ ਜਾਈ ਹੈ ਤੇ ਖਾਲਸਤਾਨ ਨੂੰ ਰੋਕਣ ਵਾਲੇ ਖਾਲਸਾ ਰਾਜ ਨੂੰ ਰੋਕਣ ਵਾਲੇ ਇਹ ਜਾਣਦੇ ਨੇ ਕਿ ਅੱਗੇ ਇਹ ਚੀਜ਼ ਹੋਣ ਵਾਲੀ ਹੈ ਇਸ ਲਈ ਉਹ ਪਰੇਸ਼ਾਨੀ ਦੇ ਵਿੱਚ ਨੇ ਉਹਨਾਂ ਨੂੰ ਹਮੇਸ਼ਾ ਖਤਰਾ ਰਹਿੰਦਾ ਹੈ ਕਿ ਖਾਲਸਤਾਨ ਆਜ ਜਾਇਆ ਤੇ ਖਾਲਸਾ ਰਾਜ ਆਜ ਜਾਇਆ ਤੁਸੀਂ ਕੀ ਕਹੋਗੇ ਦੋਬਾਰਿ ਸਤਿ ਤੁਹਾਡੇ ਕੀ ਕਹਿਣਾ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਤੋਂ ਸਬ ਕਾਮਨ ਸੈਕਸ਼ਨ ਚ ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰੋ ਆਪਣਾ ਖਿਆਲ ਰੱਖੋ ਆਪਣੇ ਚੈਨਲ ਦਾ ਵੀ ਥੋੜੇ ਫਿਰ ਤੁਮਿਲਕਾਤ ਹੁੰਦੀ ਸੱਚੇ ਕਾਲ ਜੀ